ਦੋਸਤੋ, ਟ੍ਰੈਫਿਕ ਨੂੰ ਲੈ ਕੇ, ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਅਕਸਰ ਹੀ ਲੋਕਾਂ ਦੇ ਵਾਸਤੇ ਵੱਡੀ ਪਰੇਸ਼ਾਨੀ ਬਣੀ ਰਹਿੰਦੀ ਹੈ। ਅੱਜ ਅੰਮ੍ਰਿਤਸਰ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ, ਜਿੱਥੇ ਨਜਾਇਜ਼ ਕਬਜ਼ੇ, ਕੋਠੀਆਂ ਦੇ ਬਾਹਰ ਨੇ ਹੋਏ ਨਜਾਇਜ਼ ਕਬਜ਼ਿਆਂ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਫਿਲਹਾਲ ਤੁਸੀਂ ਪਿੱਛੇ ਲੱਗੀਆਂ ਜੇਸੀਬੀ ਮਸ਼ੀਨਾਂ ਦੇਖ ਸਕਦੇ ਹੋ, ਬੱਸਾਂ ਦੇਖ ਸਕਦੇ ਹੋ, ਜਿਨ੍ਹਾਂ ਵਿੱਚ ਪੁਲਿਸ ਫੋਰਸ ਪਹੁੰਚੀ ਹੈ, ਕਮਾਂਡੋ ਫੋਰਸ ਪਹੁੰਚੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਇੱਥੇ ਤੈਨਾਤ ਹੈ, ਤਾਂ ਨਾਲ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸ, ਯਾਨੀ ਕਿ ਪੂਰੀ ਤਿਆਰੀ ਜਿਹੜੀ ਹੈ ਉਹ ਖਾਸ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ ਪੁਲਿਸ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ। ਅੱਜ ਦੀ ਜਿਹੜੀ ਕਾਰਵਾਈ ਹੈ ਉਹ ਤਕਰੀਬ ਤਕਰੀਬ ਅਸੀਂ ਕਹਿ ਸਕਦੇ ਕਿ ਮੁਕੰਮਲ ਕਰਨ ਦੀਆਂ ਤਿਆਰੀਆਂ ਜਿਹੜੀਆਂ ਉਹ ਜ਼ਰੂਰ ਕੀਤੀਆਂ ਜਾ ਰਹੀਆਂ। ਫਿਲਹਾਲ ਦੀ ਘੜੀ ਤਸਵੀਰਾਂ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਜੇਸੀਬੀ ਮਸ਼ੀਨਾਂ ਲੱਗੀਆਂ ਨੇ, ਇੱਧਰ ਹੀ ਲੱਗੀਆਂ ਨੇ, ਤਾਂ ਦੂਸਰੇ ਪਾਸੇ ਵੀ ਇੱਕ ਵਾਰ ਘੁਮਾ ਕੇ ਦਿਖਾ ਦਿਓ ਕਿ ਦੂਜੇ ਪਾਸੇ ਕੀ ਕੀ ਤਿਆਰੀਆਂ ਨੇ। ਆਹ ਦੇਖੋ, ਇੱਧਰ ਵੀ ਲੰਬੀਆਂ ਲਾਈਨਾਂ ਜਿਹੜੀਆਂ ਨੇ ਉਹ ਇਹ ਦਰਸਾਉਂਦੀਆਂ ਨੇ ਕਿ ਅੱਜ ਸਖਤੀ ਕਰਨ ਜਾ ਰਿਹਾ ਜ਼ਿਲ੍ਹਾ ਪ੍ਰਸ਼ਾਸਨ, ਸਖਤੀ ਕਰਨ ਜਾ ਰਿਹਾ। ਇੰਪਰੂਵਮੈਂਟ ਟਰਸਟ ਦੀ ਇਹ ਵੱਡੀ ਕਲੋਨੀ ਹੈ ਨਿਊ ਅੰਮ੍ਰਿਤਸਰ, ਜਿਹਨੂੰ ਕੋਠੀਆਂ ਦੇ ਬਾਹਰ ਨਜਾਇਜ਼ ਕਬਜ਼ੇ ਢਾਉਣ ਦੀ ਤਿਆਰੀਆਂ ਦੇ ਵਿੱਚ ਇੱਥੇ ਪ੍ਰਸ਼ਾਸਨ ਪਹੁੰਚਿਆ। ਅੰਦਰ ਚੱਲਦੇ ਤੁਹਾਨੂੰ ਦੱਸਦੇ ਹਾਂ ਕਿ ਪੁਲਿਸ ਦੀਆਂ ਤਿਆਰੀਆਂ ਕਿੰਨੀਆਂ ਕੁ ਨੇ। ਤਾਂ ਅੰਦਰ ਦੀਆਂ ਤਿਆਰੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ। ਇੰਪਰੂਵਮੈਂਟ ਟਰਸਟ ਦੀ ਵੱਡੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਤਹਿਸੀਲਦਾਰ ਪਹੁੰਚੇ ਨੇ, ਹੋਰ ਵੀ ਕਹਿ ਸਕਦੇ ਹਾਂ ਕਿ ਵੱਡੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਤੇ ਦੱਸਿਆ ਜਾ ਰਿਹਾ ਕਿ ਕੁਝ ਹੀ ਦੇਰ ਤੱਕ ਇਹ ਜਿਹੜੀ ਕਾਰਵਾਈ ਹੈ ਉਹ ਮੁਕੰਮਲ ਕੀਤੀ ਜਾਏਗੀ। ਕੀ ਕਾਰਵਾਈ ਕੀਤੀ ਜਾਂਦੀ ਹੈ ਦੇਖੀ ਦੇਖਣ ਵਾਲੀ ਗੱਲ ਹੋਏਗੀ, ਪਰ ਫਿਲਹਾਲ ਦੀ ਘੜੀ ਇਹ ਵੱਡਾ ਇਕੱਠ ਦੇਖ ਸਕਦੇ ਹੋ ਪ੍ਰਸ਼ਾਸਨ ਦਾ ਕਿ ਅੱਜ ਇੱਕ ਖਾਸ ਤਿਆਰੀ ਜਿਹੜੀ ਹੈ ਉਹ ਬਿਲਕੁਲ ਕੀਤੀ ਜਾ ਰਹੀ ਹੈ। ਤਾਂ ਹਟਾਣਾ ਕੀ ਹੈ ਤੁਹਾਨੂੰ ਦੱਸ ਦਿੰਦੇ ਹਾਂ। ਦੇਖੋ, ਆਹ ਇੱਕ ਵਾਰ ਦਿਖਾਉਂਦੇ ਤੁਹਾਨੂੰ ਕਿ ਆ ਜਿਹੜੇ ਦੱਸਿਆ ਜਾ ਰਿਹਾ, ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜੇ ਦੀਵਾਰਾਂ ਕੀਤੀਆਂ ਨੇ, ਜਿਹੜੀ ਹਰਿਆਲੀ ਹੈ, ਜਿਹੜੀ ਇਹਨਾਂ ਦੇ ਅੱਗੇ ਬੂਟੇ ਲਗਾਏ ਗਏ ਨੇ, ਉਹ ਨਹੀਂ ਢਾਣੇ, ਸਿਰਫ ਦੀਵਾਰਾਂ ਜਿਹੜੀਆਂ ਨੇ ਇਹ ਦੀਵਾਰਾਂ ਹਟਾਈਆਂ ਜਾਣਗੀਆਂ। ਇਹ ਦੀਵਾਰਾਂ ਜਿਹੜੀਆਂ ਲੱਗੀਆਂ ਨੇ ਉਹ ਹਟਾਈ ਜਾਣਗੀਆਂ। ਪਰ ਜਿਹੜੇ ਇੱਥੋਂ ਦੇ ਕੋਠੀਆਂ ਵਾਲੇ, ਜਿਹੜੇ ਇੱਥੋਂ ਦੇ ਘਰਾਂ ਵਾਲੇ, ਉਹ ਕਹਿੰਦੇ ਨੇ ਜੇ ਦੀਵਾਰਾਂ ਹਟਾ ਦਾਂਗੇ ਤਾਂ ਫਿਰ ਜਿਹੜੀ ਹਰਿਆਲੀ ਤੁਸੀਂ ਚਾਹੁੰਦੇ ਹੋ ਉਹ ਮਿੱਟੀ ਕਿਸ ਤਰ੍ਹਾਂ ਠਹਿਰੇਗੀ? ਇਹਨਾਂ ਦਾ ਇੱਕ ਇਹ ਸਵਾਲ ਹੈ। ਤਾਂ ਹੁਣ ਅਗਲੀ ਤਿਆਰੀ ਜਿਹੜੀ ਕੀ ਕੀਤੀ ਜਾਏਗੀ? ਆ ਦੇਖੋ, ਆ ਜਿਹੜੇ ਕਿਤੇ ਨਜਾਇਜ਼ ਕਬਜ਼ੇ ਹੈਗੇ ਵੀ ਨਹੀਂ, ਅਸੀਂ ਆ ਕਹਿ ਸਕਦੇ। ਦੇਖੋ, ਇਹ ਥੜੇ ਬਣਾਏ ਨੇ, ਸੜਕ ਜਿਹੜੀ ਹੈ ਪੂਰੀ ਪੂਰੀ ਮਲੀ ਹੋਈ ਹੈ। ਤਾਂ ਇਹ ਇਹ ਕਬਜ਼ੇ ਹਟਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਪ੍ਰਸ਼ਾਸਨ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਦੇਖਣਾ ਹੋਏਗਾ ਕਿ ਤਿਆਰੀ ਜਿਹੜੀ ਹੈ ਮੁਕੰਮਲ ਹੁੰਦੀ ਹੈ ਜਾਂ ਨਹੀਂ ਹੁੰਦੀ। ਇਹ ਜਿਹੜੀ ਕਾਰਵਾਈ ਕਰਨ ਵਾਸਤੇ ਪ੍ਰਸ਼ਾਸਨ ਪਹੁੰਚਿਆ, ਇਹ ਜਿਹੜੀ ਕਾਰਵਾਈ ਉਹ ਕੀਤੀ ਜਾਂਦੀ ਹੈ, ਕਰਨ ਦੇ ਵਿੱਚ ਅਗਾਂਹ ਵੱਧਦਾ ਜ਼ਿਲ੍ਹਾ ਪ੍ਰਸ਼ਾਸਨ ਜਾਂ ਨਹੀਂ ਵੱਧਦਾ, ਇਹ ਦੇਖਣ ਵਾਲੀ ਗੱਲ ਹੋਏਗੀ।
ਉਹ ਦੇਖ ਸਕਦੇ ਹੋ ਕਿ ਆ ਤੋੜਿਆ ਜਾ ਰਿਹਾ। ਜੇਸੀਬੀ ਮਸ਼ੀਨਾਂ ਵੀ ਚੈੱਕ ਕਰ ਸਕਦੇ ਹੋ, ਆ ਚੁੱਕੀਆਂ ਜੇਸੀਬੀ ਮਸ਼ੀਨਾਂ ਨੇ, ਉਹ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਦੇਖੋ, ਜੇਕਰ ਇਸ ਤਰ੍ਹਾਂ ਟੁੱਟੇਗੀ, ਜਿਹੜੇ ਮੁਲਾਜ਼ਮ ਨੇ ਉਹਨਾਂ ਕੋਲੋਂ ਜੇ ਇਹ ਦੀਵਾਰਾਂ ਤੋੜੀਆਂ ਜਾਣਗੀਆਂ, ਠੀਕ ਹੈ, ਨਹੀਂ ਤੇ ਜੇਸੀਬੀ ਦਾ ਕੰਮ ਲਿੱਤਾ ਜਾਏਗਾ। ਤਾਂ ਇਹ ਦੇਖੋ ਜੇਸੀਬੀ ਦਾ ਕੰਮ ਜਿਹੜਾ ਉਹ ਖਾਸ ਤੌਰ ਦੇ ਉੱਤੇ। ਤੇ ਬਾਹਰ ਵੀ ਤੁਹਾਨੂੰ ਜਿਹੜੀ ਮੈਂ ਤਿਆਰੀ ਦਿਖਾਈ, ਉਹ ਵੀ ਤੁਸੀਂ ਦੇਖੀ ਹੈ ਕਿ ਕਿਸ ਤਰੀਕੇ ਨਾਲ ਤਿਆਰੀ ਇੱਥੇ ਰੱਖੀ ਹੋਈ ਹੈ।
ਲਿਆਓ ਉਹਨੂੰ ਅੱਗੇ, ਲਿਆਓ ਉਹਨਾਂ ਨੂੰ ਅੱਗੇ ਲਾਓ।
ਬਾਕੀ ਅੱਗੇ ਆ ਜਾਓ ਨਾ, ਬਾਕੀ ਅੱਗੇ ਲਾਓ।
ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਇਲਾਕੇ 'ਚ ਮੌਜੂਦ ਹੈ, ਜਿੱਥੇ ਕਿ ਅੱਜ ਪ੍ਰਸ਼ਾਸਨ ਦਾ ਪੰਜਾ ਅਵੈਧ ਗ੍ਰੀਨ ਬੈਲਟ
ਤਾਂ ਇਹਦੇ ਨਾਲ ਨਾਲ ਇੱਧਰ ਦੇਖੋ, ਜਿਹੜੇ ਮੁਲਾਜ਼ਮ ਨੇ ਉਹ ਵੀ ਕੰਮ ਕਰਦੇ ਪਏ ਨੇ। ਆ ਗਮਲੇ ਨੇ, ਇਹ ਚੱਕੇ ਜਾ ਰਹੇ ਨੇ, ਯਾਨੀ ਕਿ ਕੋਈ ਵੀ ਨਜਾਇਜ਼ ਕਬਜ਼ਾ ਹੁਣ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਜਿਹੜੀ ਗੱਲ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ, ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਇਹ ਗੱਲਬਾਤ ਜ਼ਰੂਰ ਕੀਤੀ ਜਾ ਰਹੀ ਹੈ, ਪਰ ਜਿਹੜੇ ਇੱਥੇ ਕੋਠੀਆਂ ਵਾਲੇ ਨੇ ਉਹਨਾਂ ਨੂੰ ਕਹਿਣਾ ਹੈ ਕਿ ਨਜਾਇਜ਼ ਕਬਜ਼ੇ ਜਿਹੜੇ ਹਟਾਣੇ ਹੀ ਸੀ ਤਾਂ ਪਹਿਲਾਂ ਬਣਾਉਣ ਕਿਉਂ ਦਿੱਤੇ ਸਾਨੂੰ? ਅਧਿਕਾਰੀ ਵੀ ਸਾਡੇ ਨਾਲ ਮੌਜੂਦ ਨੇ। ਵੱਡੀ ਗੱਲ ਹੈ ਸਰ, ਕਬਜ਼ੇ ਹਟਾਉਣ ਦੇ ਵਿੱਚ ਲੋਕ ਸਹਿਯੋਗ ਦਿੰਦੇ ਪਏ ਨੇ ਜਾਂ ਫਿਰ ਅੜਦੇ ਪਏ ਨੇ?
ਅੜਨਾ ਹੁਣ ਕਿੰਨੇ ਅੜਨਾ ਵਾ? ਇੰਨੀ ਫੋਰਸ ਕੇ ਕਿੰਨੇ ਅੜਨਾ? ਅੜਨਾ ਕਿੰਨੇ ਆ? ਕਿਸੇ ਨੇ ਅੜਨਾ ਹੁਣ। ਜਦੋਂ ਪਹਿਲਾਂ ਜਦੋਂ ਬੰਦ ਆ, ਜਦੋਂ ਕਾਰਵਾਈ ਸ਼ੁਰੂ ਹੁੰਦੀ ਆ, ਇੱਕ ਦੋ ਘਰਾਂ ਦੀ ਉਦੋਂ ਸੁੱਤੇ ਹੁੰਦੇ।
ਤੁਹਾਨੂੰ ਲੱਗਦਾ ਪਿਆ ਕਿ ਨਜਾਇਜ਼ ਕਿ ਜਾਇਜ਼ ਹੈ? ਤੁਸੀਂ ਇੱਕ ਗੱਲ ਦਾ ਜਵਾਬ।
ਮੇਰਾ ਕਹਿਣ ਦਾ ਜਵਾਬ ਹੈਗਾ ਕਿ ਪਹਿਲਾਂ ਸੁੱਤੇ ਸੀ, ਹੁਣ ਇਹ ਦਸ ਸਾਲਾਂ ਬਾਅਦ, ਪੰਦਰਾਂ ਸਾਲਾਂ ਬਾਅਦ ਆ ਗਿਆ।
ਉਹ ਮੈਂ ਮੰਨ ਗਿਆ, ਜਾਇਜ਼ ਹੈ ਕਿ ਨਜਾਇਜ਼, ਇਹ ਦੱਸ ਦਿਓ ਇੱਕ ਗੱਲ।
ਤੁਹਾਨੂੰ ਨਹੀਂ ਪਤਾ ਲੱਗਦਾ ਪਿਆ?
ਜਾਇਜ਼ ਹੈ ਕਿ ਜਾਇਜ਼ ਜਾਇਜ਼ ਹੈ? ਜੇ ਨਜਾਇਜ਼ ਨਹੀਂ ਹੈ ਇਹ ਤਾਂ ਮੈਨੂੰ ਨਜਾਇਜ਼ ਹੈ ਨਾ, ਨਜਾਇਜ਼ ਹੈ ਸਰ।
ਪਹਿਲਾਂ ਸੁੱਤੇ ਸੀ ਸਾਰੇ ਹੀ। ਹਾਂ।
ਤੁਸੀਂ ਕੀ ਕਹਿੰਦੇ ਜੇ ਕਿ ਆਪ ਹਟਾਣੀ ਹੈ?
ਨਹੀਂ ਨਹੀਂ, ਇੰਨੇ ਸਾਲ ਪਹਿਲਾਂ ਪਹਿਲਾਂ ਏਸੀ ਤੋਂ ਨਿਕਲਦੇ।
ਆਨਰੇਬਲ ਕੋਰਟ ਦਾ ਆਰਡਰ ਹੈ, ਆਨਰੇਬਲ ਕੋਰਟ ਨੇ ਐਸਟੈਬਲਿਸ਼ ਕੀਤਾ ਹੈ ਕਿ ਇਨਕਰੋਚਮੈਂਟ ਹੈ।
ਉਹ ਕੋਰਟ ਨੇ ਕੀਤਾ ਨਾ, ਬੋਲਦੇ ਨਹੀਂ, ਪਹਿਲਾਂ ਏਸੀ ਤੋਂ ਨਿਕਲਦੇ।
ਇਹਨਾਂ ਦਾ ਨਾਮ ਤੇ ਨੰਬਰ ਨੋਟ ਕਰ ਲਓ।
ਆਏ ਤੁਹਾਡੇ ਹੱਥੀ ਨਹੀਂ ਪਏ, ਨਾਮ ਨਾ ਮੰਨੋ ਥੋੜੀ ਕਰਨਾ।
ਸਰ, ਨਾਮ ਕੀ ਹੈ ਜੀ ਤੁਹਾਡਾ?
ਮੈਂ ਤੁਹਾਡੇ ਹੱਥੀ ਪਿਆ ਵਾਂ? ਮੈਂ ਗੱਲ ਕਰਨਾ ਮੀਡੀਆ ਨਾਲ। ਨਾਮ
ਅੱਛਾ ਸਰ, ਇਸ ਤਰ੍ਹਾਂ ਹੀ ਅੜਦੇ ਪਏ ਹਰ ਕੋਈ, ਇਸ ਤਰ੍ਹਾਂ ਹੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਕੋਰਟ ਦੇ ਆਰਡਰ ਨੇ ਫਿਰ ਕਿਉਂ ਨਹੀਂ ਮੰਨਦਾ?
ਅਸੀਂ ਇਹਨਾਂ ਨੂੰ, ਇਹਨਾਂ ਤੇ ਜੋ ਕਾਰਵਾਈ ਕਰਨੀ ਅਸੀਂ ਕਰਾਂਗੇ। ਅਸੀਂ ਇਹਨਾਂ ਨਾਲ ਵਰਬਲੀ ਜਾਂ ਮੈਨ ਫਿਜ਼ੀਕਲੀ ਨਹੀਂ ਇਹਨਾਂ ਨਾਲ ਕਰ ਸਕਦੇ।
ਅੱਛਾ, ਆਰਡਰ ਕੀ ਹੈਗੇ ਕੀ ਨੇ ਸਰ? ਦੋ ਦੋ ਲਫ਼ਜ਼ਾਂ ਵਿੱਚ ਆਰਡਰ ਦੱਸ ਦਿਓ, ਹੈਗੇ ਕੀ ਨੇ ਦੋ ਲਫ਼ਜ਼ਾਂ 'ਚ ਆਰਡਰ।
ਇਨਕਰੋਚਮੈਂਟਾਂ ਰਿਮੂਵ ਕਰਨੀ ਹੈ ਜੀ, ਉਨੱਤੀ ਸੱਤ ਨੂੰ ਰਿਪੋਰਟ ਦੇਣੀ ਹੈ।
ਬਿਲਕੁਲ, ਇਹ ਅਧਿਕਾਰੀ ਨੇ। ਆ ਦੇਖੋ, ਲੋਕ ਵੀ ਕਿਸ ਤਰੀਕੇ ਦੇ ਨਾਲ ਅੜਦੇ ਨਜ਼ਰ ਆ ਰਹੇ ਨੇ। ਆ ਦੇਖੋ,
ਕੀ ਸੁਣਵਾਈ ਕਰਨ ਡਏ ਹੋ? ਕੀ ਸੁਣਵਾਈ ਕਰਨ ਡਏ ਹੋ ਤੁਸੀਂ ਕਲੋਨੀ ਦੀ? ਇਹ ਸਾਰਾ ਕੰਮ ਨਜਾਇਜ਼ ਹੋਣ ਡਿਆ ਵਾ।
ਅੱਛਾ, ਉਹ ਕਹਿੰਦੇ ਪਏ ਕਿ ਤੁਸੀਂ ਨਜਾਇਜ਼ ਕੀਤਾ ਪਹਿਲਾਂ ਕਬਜ਼ਾ ਕਰ।
ਨਹੀਂ, ਨਜਾਇਜ਼ ਕਿਉਂ? ਪੰਜ ਬਾਈ ਫੁੱਟ ਦਿੱਤੀ ਹੋਈ ਹੈ।
ਆ ਦੇਖੋ,
ਓਏ ਤੁਸੀਂ ਨਹੀਂ।
ਲੜਦੇ ਨਜ਼ਰ ਆ ਰਹੇ ਨੇ।
ਯਾਰ ਤੁਸੀਂ
ਮੈਂ ਕਿਹਾ
ਇਹ ਬਲੋ ਜਾਓ ਪਹਿਲੇ।
ਬਪਬਲਿਕ ਦੀ ਸੁਣੀ ਕਿਸੇ ਨੇ?
ਸੁੱਤੇ ਨੇ ਸਾ ਸੁੱਤੇ ਨੇ।
ਮੈਂ ਕਿਹਾ ਸਰ, ਕੀ ਕਰਨ ਦੇ ਤੁਸੀਂ?
ਨਜਾਇਜ਼ ਹੋ ਰਹੀ ਆ ਬਹੁਤ ਜ਼ਿਆਦਾ। ਤੁਸੀਂ ਦੁੱਲੀ ਸਦਾਈ ਬਣਾ ਰਹੇ ਹੋ, ਨਜਾਇਜ਼ ਹੋ ਰਹੇ ਤੁਸੀਂ।
ਇਹ ਕੰਮ ਤਾਂ ਨਹੀਂ, ਕੰਮ ਕਰ ਗਲਤ ਕੰਮ ਗਲਤ ਕੰਮ ਹੋਣ ਡਿਆ ਸਾਰਾ।
ਸੁੱਤੇ ਪਹਿਲਾਂ ਸੁੱਤੇ।
ਪਹਿਲੇ ਇਹ ਬਲੋ ਚੋਂ ਨਹੀਂ ਜਾਂਦੇ, ਉੱਥੇ ਵੱਡੇ ਲੀਡਰ ਤੁਹਾਡੇ ਬੈਠੇ, ਉਹਨਾਂ ਤੋਂ ਨਹੀਂ ਜਾਂਦੇ। ਪਹਿਲੇ ਉੱਥੇ ਤੋੜੋ ਇਹ ਬਲੋ।
ਮੈਂ ਕਿਹਾ ਬੰਦ ਕਰੋ ਇਹਨੂੰ ਕੰਮ ਨੂੰ।
ਬੰਦ ਨਹੀਂ ਕਰਨਾ ਇਹਨਾਂ ਨੇ ਕੰਜਰਾਂ ਨੇ।
ਤਾਂ ਵੱਡੀ ਕਾਰਵਾਈ ਜਿਹੜੀ ਹੈ ਉਹ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ ਪ੍ਰਸ਼ਾਸਨ ਦੀ ਇੰਪਰੂਵਮੈਂਟ ਟਰਸਟ ਦੀ ਇਹ ਕਾਰਵਾਈ ਹੈ। ਤਾਂ ਦੇਖਣਾ ਹੋਏਗਾ ਕਿ ਹੁਣ
ਬਾਈਟ ਕਰ ਲਿਆ, ਬਾਈਟ ਕਰ ਲਿਆ, ਆਜੋ।
ਜਿਹੜੇ ਗਮਲੇ ਰੱਖੇ ਨੇ, ਦੇਖੋ ਕਿਸ ਤਰੀਕੇ ਨਾਲ ਸਜਾ ਕੇ ਗਮਲੇ ਇੱਥੇ ਰੱਖੇ ਹੋਏ ਨੇ। ਤਾਂ
ਵੇਟ, ਇੱਕ ਮਿੰਟ ਵੇਟ।
ਹਾਂਜੀ, ਕੀ ਹੋ ਰਿਹਾ, ਕੀ ਕਹਿੰਦੇ ਪਏ ਆ?
ਨਹੀਂ ਸਰ, ਅਸੀਂ ਤੇ ਇਹੋ ਹੀ ਕਹਿੰਦੇ ਪਏ ਵੀ ਗ੍ਰੀਨ ਏਰੀਆ ਵਾ, ਅਸੀਂ ਕਿਹੜੇ ਅੰਦਰ ਲੈ ਗਏ ਆ, ਬਾਹਰ ਹੀ ਆ, ਗ੍ਰੀਨ ਏਰੀਏ 'ਚ ਹੀ ਆ।
ਇਹਨਾਂ ਨੂੰ ਤੇ ਹੈਗਾ ਵਾ ਕਿ ਥੜੇ ਕਿਉਂ ਬਣਾਏ ਏਡੇ ਏਡੇ ਉੱਚੇ, ਇਹ ਕਹਿੰਦੇ ਪਏ।
ਅੱਛਾ ਸਰ। ਉੜਦੇ ਨੇ, ਇਹ ਗ੍ਰੀਨ ਐਵੀਨਿਊ ਬਾਹਰ, ਅਸੀਂ ਕਿਹੜਾ ਇੱਥੇ ਲੈਂਟਰ ਪਾ ਲਿਆ ਵਾ, ਬਾਹਰ ਹੀ ਆ ਨਾ, ਬਾਹਰ ਇੱਥੇ ਅਸੀਂ ਬੂਟੇ ਲਾਏ ਸੀ, ਹੋਰ ਅਸੀਂ ਕੁਛ ਨਹੀਂ ਸਰ, ਜਾਇਜ਼ ਤੇ ਨਹੀਂ ਆ, ਇਹ ਤੇ ਸਰਕਾਰੀ
ਤੁਸੀਂ ਸੋਚਦੇ ਜਾਇਜ਼ ਜਾਇਜ਼ ਹੈਗਾ ਵਾ ਬਿਲਕੁਲ ਕਿ ਨਹੀਂ ਅੱਜ?
ਕੀ ਲੱਗਦਾ ਕਿ ਤੁਹਾਨੂੰ?
ਹੈਗਾ ਵਾ ਸਰ। ਪਤਾ ਨਹੀਂ ਕੁਛ ਨਹੀਂ ਸਰ, ਨਹੀਂ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਕਾਰਵਾਈ ਕੀਤੀ ਜਾ ਰਹੀ ਹੈ। ਪੀਲਾ ਪੰਜਾ ਚੱਲਦਾ ਪਿਆ ਇੰਪਰੂਵਮੈਂਟ ਟਰਸਟ ਦਾ। ਦੱਸਿਆ ਜਾ ਰਿਹਾ ਕਿ ਘਰਾਂ ਦੇ ਬਾਹਰ ਜਿਹੜੇ ਥੜੀਆਂ ਬਣਾਈਆਂ ਨੇ, ਸੜਕਾਂ ਅੱਧੀਆਂ ਅੱਧੀਆਂ ਮਲੀਆਂ ਨੇ, ਉਹਨਾਂ ਨੂੰ ਹਟਾਉਣ ਦੀ ਤਿਆਰੀ ਜਿਹੜੀ ਹੈ ਅੱਜ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਢਾਈ ਹਜ਼ਾਰ ਦੇ ਕਰੀਬ ਇਸ ਇਲਾਕੇ ਦੇ ਵਿੱਚ ਘਰ ਹੈ, ਕੋਠੀਆਂ ਨੇ, ਜਿਨ੍ਹਾਂ ਦੇ ਸਾਰਿਆਂ ਦੇ ਬਾਹਰ ਇਸੇ ਤਰੀਕੇ ਦੇ ਨਾਲ ਹੀ ਬਣਿਆ ਹੋਇਆ, ਤਾਂ ਇਹ ਹਟਾਉਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਨੇ ਇਹਨਾਂ ਇਲਾਕਿਆਂ ਦੇ ਵਿੱਚ, ਤਾਂ ਇਹਨਾਂ ਇਲਾਕਿਆਂ ਦੇ ਬਾਹਰ ਦੇਖੋ ਕਿਸ ਤਰੀਕੇ ਨਾਲ ਸਜਾਵਟ ਕੀਤੀ ਹੋਈ ਹੈ। ਤਾਂ ਇਹਨਾਂ ਨੂੰ ਹੁਣ ਹਟਾਉਣ ਦੀ ਤਿਆਰੀ ਜਿਹੜੀ ਇੰਪਰੂਵਮੈਂਟ ਟਰਸਟ ਵੱਲੋਂ ਕੀਤੀ ਜਾ ਰਹੀ, ਯਾਨੀ ਕਿ ਲੱਖਾਂ ਰੁਪਏ ਖਰਚਾ ਜਿਹੜਾ ਹੈ ਉਹ ਪਹਿਲਾਂ ਹੀ ਲੋਕਾਂ ਦਾ ਹੋਇਆ ਪਿਆ। ਤਾਂ ਪਹਿਲਾਂ ਅਸੀਂ ਕਿਉਂ ਨਹੀਂ ਸਮਝੇ? ਜੇ ਸਾਨੂੰ ਲੱਗਦਾ ਹੈ ਕਿ ਅਸੀਂ ਨਜਾਇਜ਼ ਕਰਦੇ ਪਏ, ਅਸੀਂ ਨਜਾਇਜ਼ ਕਿਉਂ ਕਬਜ਼ੇ ਕੀਤੇ?
ਤੁਸੀਂ ਮੇਰੀ ਗੱਲ ਦੱਸੋ, ਇਨਕਰੋਚਮੈਂਟ ਸੜਕਾਂ ਵਿਹਲੀਆਂ ਪਈਆਂ ਦਾ ਕੀ ਮਤਲਬ ਵੀ ਇਹ ਹੁਣ ਆਹ ਵਿਹਲੀ ਪਈ ਹੈ?
ਮਹਾਰਾਜ, ਸ਼ਹਿਰ ਦੇ ਉੱਤੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਸੜਕ ਤੁਹਾਡੇ ਜੰਬ ਤੇ ਜਾਓ, ਵਿੱਚੋਂ ਕਿੰਨਾ ਬੁਰਾ ਹਾਲ ਹੈ।
ਨਹੀਂ, ਇਹਨਾਂ ਨੂੰ ਵੀ ਛੇ ਫੁੱਟ ਦੀ ਸੜਕ ਬਣਾਉਣੀ ਆ ਆਪਾਂ।
ਸਵਾਲ ਇਹ ਨਹੀਂ ਹੈਗਾ, ਇੱਥੇ ਸੜਕਾਂ ਸਾਰੀਆਂ ਵਿਹਲੀਆਂ ਪਈਆਂ।
ਕੀ ਕਰਨਾ ਚਾਹੁੰਦੇ ਹੋ ਤੁਸੀਂ? ਨਹੀਂ, ਕੀ ਕਰਨਾ ਚਾਹੁੰਦੇ ਹੋ ਤੁਸੀਂ? ਤੁਸੀਂ ਆਹ ਦੇਖੋ, ਦੋ ਮਿੰਟ ਲਈ, ਇੱਕ ਮਿੰਟ ਵਾਸਤੇ ਦੇਖੋ। ਆਹ ਵਾਲਾ ਜਿਹੜਾ ਹੈਗਾ, this encroachment is on road. ਇਹ ਰੋਡ ਹੈ। ਪਲਾਟ ਕਿਸ ਕਾਰਨਰ ਤੱਕ ਹੈ? ਇਸ ਕਾਰਨਰ ਤੱਕ। ਸਾਰਾ ਮੀਡੀਆ ਖੜਾ, ਤੁਸੀਂ ਵੀ ਖੜੇ ਹੋ। You tell me, ਇੱਥੋਂ ਤੱਕ ਪਲਾਟ ਹੈ ਜਿਹੜਾ ਸੇਲ ਕੀਤਾ ਹੈ। ਤੇ ਇਹ ਦੇਖੋ ਤੁਸੀਂ, ਇਹ ਫਰੰਟ ਹਾਊਸ ਲਾਈਨ ਹੈ ਜਿਹੜੀ ਇਹਨਾਂ ਨੇ ਕਵਰ ਕੀਤੀ ਹੋਈ ਹੈ। Front house line is non compoundable. Front house line Puri the Puri cover ਕੀਤੀ ਹੋਈ ਹੈ।
ਪਰ ਹੁਣ ਮੁਸ਼ਕਲ ਸਰ, ਜਿਹਨੂੰ ਵੀ ਅਸੀਂ ਪੁੱਛ ਰਹੇ, ਉਹ ਕਹਿੰਦੇ ਕਿ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਕੋਈ ਨੋਟਿਸ ਦਿੱਤੀ
ਪਹਿਲਾਂ ਨਹੀਂ ਦੱਸਿਆ
ਤੁਸੀਂ ਕਮਾਲ ਕਰ ਰਹੇ ਹੋ।
ਗਈ। ਉਹ ਭਾਈ ਸਾਹਿਬ ਖੜੇ ਨੇ।
ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਤੁਹਾਨੂੰ ਚੌਦਾਂ ਤਰੀਕ ਤੋਂ ਮੁਨਾਦੀ ਕਰਾ ਰਹੇ ਹਾਂ।
ਜੀ।
ਆਰਡਰ ਕੱਲਾ ਕੱਲਾ ਇਹਨਾਂ ਨੂੰ ਕਨਵੇ ਕੀਤਾ ਹੈ। ਆਫਿਸ ਦੇ ਵਿੱਚ ਬੈਠ ਕੇ ਜਿੰਨੇ ਪ੍ਰੈਜ਼ੀਡੈਂਟਸ ਨੇ ਐਸੋਸੀਏਸ਼ਨ ਦੇ, ਉਹਨਾਂ ਨੂੰ ਮੀਟਿੰਗਾਂ ਕਰਕੇ ਟਾਈਮ ਮੰਗ ਰਹੇ ਨੇ। ਅੱਜ ਵੀ ਟਾਈਮ ਮੰਗ ਰਹੇ ਨੇ।
ਕੋਈ ਵੀ ਰਿਟਨ ਨੋਟਿਸ ਨਹੀਂ ਆਇਆ ਹੈਗਾ ਸਾਨੂੰ।
ਸਰਦਾਰ ਸਾਹਿਬ, ਤੁਸੀਂ ਮੈਨੂੰ ਦੱਸੋ, ਤੁਸੀਂ
ਜੇ ਕਿਤੇ ਜੇ ਕਿਤੇ ਆਇਆ ਹੈਗਾ, ਜੇ ਕਿਤੇ ਆਇਆ ਹੈਗਾ ਤੇ ਸਾਨੂੰ ਸਾਈਨ ਦਿਖਾ ਦਿਓ,
ਨੋਟਿਸ ਤੇ ਸਾਈਨ ਵਿਖਾ ਦਿਓ, ਇੱਕ ਸਾਈਨ ਵਿਖਾ ਦਿਓ। ਸਾਰੀ ਦੁਨੀਆ ਛੱਡੋ, ਇੱਕ ਸਾਈਨ ਵਿਖਾ ਦਿਓ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, you see the you see the atrocity ਕਿ ਤੁਸੀਂ ਸਾਨੂੰ ਜਦੋਂ ਆ ਐਨਕਰੋਚਮੈਂਟ ਕੀਤੀ ਸੀ, ਸਾਨੂੰ ਨੋਟਿਸ ਦੇ ਕੇ ਕੀਤੀ ਸੀ?
ਸਾਨੂੰ sign ਦਿਖਾ ਦਿਓ ਜੇ written ਕੋਸੇ। ਕੋਈ ਐਨਕਰੋਚਮੈਂਟ ਨਹੀਂ। This is not encroachment, this
This is green belt, sir.
sir, ਬੜੇ ਜਣੇ
is green belt.
ਬਾਬਾ, ਪਰ ਇਹੀ ਲਾਇਆ ਕਿ
ਇਲਜ਼ਾਮ ਇਹ ਲਾਉਂਦੇ ਨੇ ਕਿ ਇਲਜ਼ਾਮ
ਕੀ?
ਨੋਟਿਸ ਦਾ
ਇਹ ਲਾਉਂਦੇ ਨੇ ਕਿ ਪੈਸੇ ਖਾ ਕੇ ਤਾਂ ਫੇਰ
ਇੱਕ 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 ਮਿੰਟ,
ਪੈਸੇ ਖਾ ਕੇ ਕੀ ਰਜਾ
ਬਣਵਾ ਦਿੱਤਾ। ਉਹਨਾਂ ਤੇ ਕਾਰਵਾਈ ਕਰੋਗੇ?
ਇੱਕ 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 ਮਿੰਟ, ਇੱਕ ਮਿੰਟ ਸੁਣੋ।
ਰਜਾਮੰਦੀ ਦੇ ਨਾਲ ਉਹ ਕਹਿੰਦੇ ਸਾਰਾ ਕੁਝ ਹੋਇਆ।
He saying this is green belt.
This is a green belt, this is not encroachment.
ਇੱਕ ਮਿੰਟ ਹੁਣ, ਜਸਟ ਜਸਟ ਹੋਲਡ ਔਨ। ਇਹ ਕਹਿੰਦੇ ਗ੍ਰੀਨ ਬੈਲਟ ਹੈ। You ਸੀ, ਇਹਦੇ ਵੀਡੀਓਗ੍ਰਾਫੀ ਕਰੋ ਨਾ।
ਚਲੋ ਕੋਈ ਨਹੀਂ, ਇੱਥੇ ਘਾਹ ਲਵਾ ਦਿੰਨੇ ਆ, ਟੈਲਾਂ ਤੇ
This is green belt,
You see, you see, this is the green
ਨਾ ਲਾਓਗੇ।
this is green belt.
belt, this is the green belt. Camera ਮਾਰੋ ਉਧਰ।
ਮਤਲਬ ਦੇਖੋ ਕਿ
ਕੈਮਰਾ ਪਰ
ਗ੍ਰੀਨ ਬੈਲਟ ਤੇ ਇਹਨਾਂ ਨੇ ਦੱਸਿਆ, ਗ੍ਰੀਨ ਬੈਲਟ ਤੁਸੀਂ ਵੀ ਕਹਿੰਦੇ ਪਏ ਜੇ, ਪਰ ਇਹ ਦੀਵਾਰਾਂ ਬਣਾਉਣੀਆਂ ਤੁਹਾਨੂੰ ਲੱਗਦਾ ਕਿ ਜਾਇਜ਼?
ਓਏ ਪੱਥਰ
ਦੀਵਾਰ ਕੋਈ ਨਹੀਂ ਬਣਾਈ ਹੈਗੀ।
ਆ ਦੁਬਾਰਾ ਕਹਿੰਦੇ ਗ੍ਰਿਲਾਂ
ਨਾ ਨਾ, this is not a ਦੀਵਾਰ। ਦੇਖੋ, ਦੀਵਾਰ ਕਿੰਨੀ ਉੱਪਰ ਹੈ, ਇੱਥੇ ਥੱਲੇ ਪਾਣੀ ਰੋਕਣ ਵਾਸਤੇ ਬਣਾਇਆ ਹੋਇਆ ਹੈ।
ਕੁੱਤੇ ਅੰਦਰ ਆਂਦੇ ਜੇ, ਗਾਵਾਂ ਅੰਦਰ ਆਂਦੀਆਂ ਜੇ। ਆ ਦੀਵਾਰ ਥੋੜੀ ਲੋਹੇ ਦੀ ਗ੍ਰਿਲ ਆ, ਉਹ ਵੀ ਕੋਰਟ 'ਚ ਕੇਸ ਲੱਗਾ।
ਇਹ ਇਹ ਦੀਵਾਰ ਹੈ ਕੋਈ? ਕੋਈ ਦੀਵਾਰ ਨਹੀਂ ਹੈ।
ਬਣਾਏ ਉਦੋਂ ਕੀ ਸੀ ਮਾਹੌਲ ਕਹਿੰਦੇ ਕੀ?
ਪੈ- ਆਏ, ਪੈਸੇ ਲੈ ਕੇ ਗਾਂਹ ਗਏ।
ਅੱਛਾ, ਦੋ ਗੱਲਾਂ ਹੀ ਆਪਾਂ ਸਿਰਫ ਦੋ ਸਵਾਲ ਪੁੱਛਾਂਗੇ।
ਮੈਂ ਸਾਰੇ ਸਸਪੈਂਡ ਹੋਣੇ। ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਹੈ, ਜਾਇਜ਼ ਹੈ ਕਿ ਨਜਾਇਜ਼?
ਨਜਾਇਜ਼ ਆ, ਲੋਕਾਂ ਦੇ ਅਤਿਆਚਾਰ ਜੇ।
ਆ ਨਜਾਇਜ਼ ਹੈ ਕਬਜ਼ਾ ਜਿਹੜਾ? ਨਹੀਂ ਨਹੀਂ, ਜਿਹੜਾ ਕਬਜ਼ਾ ਕੀਤਾ
ਤਾਈਓ ਇਹਨੇ ਤਾਈਓ ਇਹਨਾਂ ਦੇ ਰੋਜ਼ ਹੀ ਬੰਦੇ ਫੜੇ ਜਾਂਦੇ ਟਰਸਟ ਵਿੱਚ। ਇਹਨਾਂ ਜੋ ਵੀ ਸਾਰਿਆਂ ਨੇ ਫੜੇ ਜਾਣਾ।
ਸਰ, ਪੈਸੇ ਤਾਂ ਹੀ ਦਿੱਤੇ ਨਾ ਤੇ ਤੁਹਾਡਾ ਗਲਤ ਕੰਮ ਸੀ।
ਇਹਨਾਂ ਨੇ ਤਾਂ ਇਹਨਾਂ ਨੇ ਤਾਂ ਹੀ ਫੜੀ ਜਾਣਾ।
ਤੁਸੀਂ ਕਹਿ ਰਹੇ ਪੈਸੇ ਦਿੱਤੇ, ਕਿਉਂਕਿ ਗਲਤ ਕੰਮ ਠੀਕ ਕਰਵਾਉਣ ਲਈ ਪੈਸੇ ਦਿੱਤੇ ਨਾ ਤੁਸੀਂ।
ਨਾ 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 ਨਾ, ਗਲਤ ਕੰਮ ਠੀਕ ਕਰਾਉਣ ਲਈ ਨਹੀਂ ਪੈਸੇ ਆ।
ਫਿਰ ਕਿਸ ਲਈ ਦਿੱਤੇ ਪੈਸੇ? ਪੈਸੇ ਤਾਂ ਜਾਇਜ਼ ਕੰਮ ਤੇ ਦਿੱਤੇ ਨਹੀਂ ਜਾਂਦੇ।
ਸਹੀ ਨਕਸ਼ ਨਕਸ਼ ਰਜਿਸਟਰੀ ਕਰਾਉਣ ਦੇ ਪੈਸੇ ਲੈਂਦੇ ਜੇ।
ਨਹੀਂ, ਜਿਸੀ ਨੇ ਇਹਦੀ ਗੱਲ ਕਰ ਰਹੇ ਸਰ, ਉਹ ਉਹ ਕੁਐਸਚਨ ਇਹਦਾ ਪੁੱਛ।
ਇਹਦੇ ਲਈ ਪੈਸੇ ਨਹੀਂ ਦਿੱਤੇ, ਰਜਿਸਟਰੀ ਕਰਾਉਣ ਦੇ ਪੈਸੇ ਲੈ।
ਹਾਂ, ਇਹਦਾ ਪੁੱਛਿਆ, ਕੁਐਸਚਨ ਦਾ ਜਵਾਬ ਦਿਓ ਨਾ ਤੁਸੀਂ, ਇਹਦੇ ਲਈ ਪੈਸੇ ਦਿੱਤੇ ਆ?
ਰਜਿਸਟਰੀ ਕਰਾਉਣ ਲਈ, ਨਕਸ਼ਾ ਪਾਸ ਕਰਾਉਣ ਲਈ ਪੈਸੇ ਲੈਂਦੇ ਜੇ। ਜੇ ਗਲਤ ਹੀ ਆਓ ਹੈਗਾ, ਟ੍ਰਾਂਜੈਕਸ਼ਨ ਹੈਗੀ, ਕੋਰਟ 'ਚ ਦਵਾਂਗੇ, ਕੋਰਟ 'ਚ ਦਵਾਂਗੇ, ਕੋਰਟ 'ਚ ਸਬੂਤ ਦਵਾਂਗੇ।
ਕੋਈ ਸਬੂਤ ਆਪਣੇ ਕੋਲ ਕੋਈ ਹੈਗਾ ਸਬੂਤ? ਉਹ ਸਬੂਤ ਕਰੋ, ਹੁਣੇ ਚਲਾਨੇ, ਲਾਈਵ ਚੱਲਦਾ ਪਿਆ। ਤਾਂ ਬਿਲਕੁਲ ਇਹ ਕਹਿ ਰਹੇ ਕਿ ਇਹ ਬਿਲਕੁਲ ਜ- ਨਜਾਇਜ਼ ਕੀਤਾ ਜਾ ਰਿਹਾ, ਕੋਰਟ ਵੱਲੋਂ ਆਰਡਰ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ, ਪਰ ਦੇਖਣਾ ਹੋਏਗਾ ਕਿ ਹੁਣ ਅਗਲਾ। ਉਹ ਦੇਖੋ ਸਾਹਮਣੇ ਇੱਕ ਵਾਰੀ ਉਹ ਤਸਵੀਰ ਅ, ਸਾਂਝੀ ਕਰੋ। ਦੇਖੋ ਜ- ਜੰਗਲੇ ਲੱਗੇ ਨੇ, ਬੜਾ ਬੜਾ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਜਿਹੜਾ ਆਪਣਾ ਘਰ ਦੇ ਅੱਗੇ, ਉਹ ਸਾਰਾ ਸਾਰਾ ਹਟਾਇਆ ਜਾ ਰਿਹਾ ਨੇ, ਇਹਨਾਂ ਵੱਲੋਂ ਹਟਾਈ ਜਾ ਰਹੀ ਹੈ।
ਥੋੜਾ ਜਿਹਾ ਨਾ ਤੁਸੀਂ ਆਪਣੀ, ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਵਾਈਜ਼ ਹੋ, ਮੇਰੇ ਤੋਂ ਕਈ ਗੁਣਾ ਵਾਈਜ਼ ਹੋ, since you are controlling the media, ਪਰ ਇਹੋ ਜਿਹੇ ਲੋਕਾਂ ਨੂੰ ਪੁੱਛੋ।
ਤੁਸੀਂ ਦੱਸੋ, ਨਜਾਇਜ਼ ਹੈ ਕਿ ਜਾਇਜ਼ ਹੈ? ਜੇ ਜਾਇਜ਼ ਕਹਿੰਦੇ ਤਾਂ ਵੀ ਫਸਦੇ, ਨਜਾਇਜ਼ ਕਹਿੰਦੇ ਤਾਂ ਵੀ ਫਸਦੇ।
ਹਾਲਾਤ ਦੇਖੋ, ਬੰਦਾ ਪੂਰਾ ਪੂਰਾ ਕਬਜ਼ਾ ਕਰਕੇ ਬੈਠਾ ਹੈ। ਐਂਡ ਬੜੀ ਸ਼ਾਨ ਨਾਲ।
ਕਿਤੇ ਅੱਜ ਪੁਖਤਾ ਕਾਰਵਾਈ ਕਰਨ ਵਾਸਤੇ ਇੱਥੇ ਅਧਿਕਾਰੀ ਪਹੁੰਚੇ ਨੇ। ਦੱਸਿਆ ਜਾ ਰਿਹਾ ਕਿ ਕੋਰਟ ਦੇ ਆਰਡਰ ਨੇ, ਤਾਂ ਅਸੀਂ ਇੱਥੇ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਜ਼ਰੂਰ ਹਟਾਵਾਂਗੇ, ਚਾਹੇ ਕੁਝ ਵੀ ਕਰਨਾ ਪਵੇ। ਤਾਂ ਇਹ ਦੇਖੋ, ਆ ਪੀਲਾ ਪੰਜਾ ਚੱਲਦਾ ਨਜ਼ਰ ਆ ਰਿਹਾ। ਬਹੁਤ ਸਾਰੇ ਲੋਕ ਬਹਿਸ ਦੇ ਵੀ ਨਜ਼ਰ ਆ ਰਹੇ ਨੇ। ਆਹ ਦੇਖੋ, ਆਹ ਇੱਕ ਵਾਰ ਝਾਕ ਮਾਰਿਓ ਜਰਾ ਇੱਧਰ, ਇੱਧਰੋਂ ਦੀ ਮਾਰੋ ਜਰਾ ਝਾਕ, ਇੱਧਰ ਆਓ। ਇੱਧਰੋਂ ਇਹ ਕਰ ਦਿੱਤਾ ਖਾਲੀ, ਤਾਂ ਇਹ ਵੀ ਆਹ ਦੇਖੋ, ਇਹ ਲੰਬਾ ਦਾ ਲੰਬਾ ਇਲਾਕਾ ਹੈ। ਦੇਖਿਆ ਜਾਵੇ ਤਾਂ ਲੋਕਾਂ ਵੱਲੋਂ ਵੀ ਕਾਫੀ ਨਜਾਇਜ਼ ਜਿਹੜੇ ਕਬਜ਼ੇ ਕੀਤੇ ਹੋਏ ਨੇ। ਅਸੀਂ ਥੋੜਾ ਜਿਹਾ ਨਾ ਹੋਵੇ ਕਬਜ਼ਾ ਤੇ ਕਹਿ ਸਕਦੇ ਹਾਂ ਕਿ ਛੋਟੀ ਜਿਹੀ ਜਗ੍ਹਾ ਤੇ ਨਾਲ ਨਾਲ ਗਮਲੇ ਲਾਏ ਆ, ਪੰਜਾਹ ਪੰਜਾਹ ਗੱਜ ਜਗ੍ਹਾ ਆਲੇ ਦੁਆਲੇ ਢਾਈ ਹੋਈ ਆ। ਆਹ ਲਓ।
ਤੁਸੀਂ ਬੋਲੋ ਉਹ ਵੀ ਚਲਾ ਲੈਣਾ, ਉਹ ਬੋਲਣ ਉਹ ਵੀ ਚਲਾਣਾ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਦੇਖੋ ਕਿੰਨੀ ਖੂਬਸੂਰਤੀ ਦੇ ਨਾਲ ਘਰ ਬਣਾਏ ਨੇ, ਜਿਹੜੇ ਕਿ ਬਾਹਰਲੇ ਥੜੇ ਜਿਹੜੇ ਨੇ ਉਹ ਢਾਏ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਇਹ ਵੇਖੋ ਇਹ।
ਬਿਲਕੁਲ ਜੀ, ਵਾਅਦੇ ਕੀਤੇ ਹੋਏ ਅੱਜ ਵਪਾਰੀਆਂ ਦੇ ਵੱਲੋਂ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਹਾਈ ਕੋਰਟ ਦੇ ਜਿਹੜੇ ਸਖਤ ਕੀਤਾ ਗਿਆ ਸੀ ਕਿ ਜਿੰਨਾ ਵੀ ਧਰਨੇ ਜਿਹੜੀਆਂ ਗੈਸ ਪਾਈਪਾਂ ਪਈਆਂ ਹੋਈਆਂ ਨੇ ਉਹ ਵੀ।
ਮਨੀ ਭਾਈ ਇੱਧਰ ਆਓ ਵਿੱਚ ਚਲੋ। ਚਲੋ।
ਲਾਵਾ ਨੁੱਕਰ ਪਾਓ, ਆ ਨੁੱਕਰ ਨੂੰ ਖਿੱਚ ਦੋ।
ਮਨੀ ਭਾਈ ਇੱਧਰ ਆਓ ਵਿੱਚ ਚਲੋ। ਚਲੋ।
ਲਾਵਾ ਨੁੱਕਰ ਪਾਓ, ਆ ਨੁੱਕਰ ਨੂੰ ਖਿੱਚ ਦੋ।
ਚਲੋ।
ਹੋਰ ਮਾਰ ਲਓ ਉੱਤੇ।
ਤਾਂ ਕੁਝ ਅਧਿਕਾਰੀਆਂ ਦੇ ਨਾਲ ਅਸੀਂ ਅ, ਗੱਲਬਾਤ ਕਰਕੇ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਦਾ ਅ, ਵੱਡੀ ਗਿਣਤੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਦੇ ਇੱਥੇ ਪਹੁੰਚੀ ਹੈ, ਉਹਨਾਂ ਦਾ ਸਹਿਯੋਗ ਵੀ ਲਿੱਤਾ ਜਾ ਰਿਹਾ ਤਾਂ ਜੋ ਜਦੋਂ ਰਸ਼ ਹੁੰਦਾ, ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਕੋਈ ਨਾ ਕੋਈ ਵਿੱਚ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਨੇ ਜਿਹੜੇ ਕਿ ਸ਼ੈਤਾਨੀ ਕਰਦੇ ਨੇ। ਕਿਸ ਤਰੀਕੇ ਨਾਲ ਸਾਰੇ ਹੈਂਡਲ ਕੀਤਾ ਜਾ ਰਿਹਾ ਤਾਂ ਕਿਹੜੀ ਜਗ੍ਹਾ ਤੇ ਪਹੁੰਚੇ ਅਸੀਂ, ਕਿੱਥੇ ਪਹੁੰਚੇ ਅਸੀਂ ਸਰ?
ਕਿਵੇਂ? ਤੇ ਨਿਊ ਅੰਮ੍ਰਿਤਸਰ ਆ, ਆਪਣਾ ਇਨਕਰੋਚਮੈਂਟ ਜਿਹੜੀ ਹਾਈ ਕੋਰਟ ਦੇ ਹੁਕਮ ਆ, ਉਹ ਕਰਵਾ ਰਹੇ ਆ ਜੀ।
ਜੀ ਅੱਛਾ ਸਰ, ਜ਼ਿਆਦਾਤਰ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤੇ ਲੋਕ ਵੀ ਅੜਦੇ ਨੇ, ਉਹਨਾਂ ਨੂੰ ਹੈਂਡਲ ਸਾਰਿਆਂ ਨੂੰ ਕਰਨ ਵਾਸਤੇ ਕਿਹੜੀ ਕਿਹੜੀਆਂ ਤਿਆਰੀਆਂ ਨੇ, ਕਿੰਨੇ ਮੁਲਾਜ਼ਮ ਤੁਸੀਂ ਨਾਲ ਲਿਆਂਦੇ ਨੇ ਕਮਾਂਡੋ ਫੋਰਸ?
ਨਹੀਂ, ਸਾਡੇ ਕੋਲੋਂ ਪ੍ਰੋਪਰ ਫੋਰਸ ਆ, ਡਿਊਟੀ ਮੈਜਿਸਟ੍ਰੇਟ ਆ ਜਿਹੜੇ ਤੈਨਾਤ ਨੇ ਇੱਥੇ, ਤੇ ਬੜਾ ਪੀਸਫੁਲੀ ਕੰਮ ਚੱਲ ਰਿਹਾ। ਕੋਈ ਗੱਲ ਨਹੀਂ, ਕਿਸੇ ਨਾਲ ਕੋਈ ਮਿਸਬਿਹੇਵ ਜਾਂ ਕੋਈ ਉਹੋ ਜਿਹੀ ਗੱਲਬਾਤ ਨਹੀਂ ਹੋ ਰਹੀ।
ਹੂੰ ਹੂੰ ਹਾਂ ਬਿਲਕੁਲ, ਕਿਸੇ ਨਾਲ ਮਿਸਬਿਹੇਵ ਨਹੀਂ, ਕਿਸੇ ਨਾਲ ਕੋਈ ਗੱਲਬਾਤ ਨਹੀਂ। ਹਾਲਾਂਕਿ ਜੇਕਰ ਕਿਸੇ ਦਾ ਕਬਜ਼ਾ ਕੋਈ ਹਟਾਇਆ ਜਾਂਦਾ ਤਾਂ ਉਹਦੇ ਵਿੱਚ ਥੋੜ੍ਹੀ ਬਹੁਤੀ ਦਿੱਕਤ ਦਾ ਸਾਹਮਣਾ ਜ਼ਰੂਰ ਚੁੱਕਣਾ ਪੈਂਦਾ ਪ੍ਰਸ਼ਾਸਨ ਨੂੰ ਵੀ ਤੇ ਨਾਲ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਵੀ। ਤੇ ਆਓ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਤਿਆਰੀਆਂ ਕੀ ਕੀ ਨੇ ਪ੍ਰਸ਼ਾਸਨ ਦੀਆਂ, ਕਿਸ ਤਰੀਕੇ ਦੇ ਨਾਲ ਇਹ ਜਿਹੜੇ ਕੀਤੇ ਹੋਏ ਨਜਾਇਜ਼ ਕਬਜ਼ੇ ਨੇ ਉਹ ਹਟਾਏ ਜਾ ਰਹੇ ਨੇ। ਕੁਝ ਅਧਿਕਾਰੀਆਂ ਦੇ ਨਾਲ ਅਸੀਂ ਹੋਰ ਵੀ ਚਰਚਾ ਕਰਦੇ ਹਾਂ। ਤਾਂ ਦੇਖੋ, ਇਹ ਤਹਿਸੀਲਦਾਰ ਸਾਹਿਬ ਵੀ ਇੱਥੇ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਕਿਹੜੀ ਜਗ੍ਹਾ ਤੇ ਪਹੁੰਚੇ ਤੇ ਕੀ ਕਾਰਵਾਈ ਕਰਨ ਲਈ?
ਇਹ ਟਰਸਟ ਵਾਲਿਆਂ ਨੂੰ ਕੋਈ ਹੁਕਮ ਹੈ ਜੀ, ਉਹਨਾਂ ਦੀ ਕਲੋਨੀ ਹੈ ਜੀ। ਅਸੀਂ ਤਾਂ ਲਾਅ ਐਂਡ ਆਰਡਰ ਚ ਆਏ ਹਾਂ ਜੀ, ਉਹ ਆਪਣੀ ਕਾਰਵਾਈ ਐਸਸੀ ਸਾਹਿਬ ਕਰਾ ਰਹੇ ਨੇ।
ਤਾਂ ਸਰ, ਜਿਹੜੇ ਆਪਣੇ ਆਪ ਸਹਿਯੋਗ ਦੇਣ ਵਾਸਤੇ ਇੱਥੇ ਪਹੁੰਚੇ, ਉਹਨਾਂ ਦਾ ਕਿੰਨਾ ਕੁ ਲੋਕਾਂ ਦਾ ਕੋਈ ਮਿਸਬਿਹੇਵ ਜਾਂ ਫਿਰ ਉਸ ਤਰ੍ਹਾਂ ਉਹਨੂੰ ਕਿਸ ਤਰੀਕੇ ਨਾਲ ਦੇਖਦੇ?
ਉਹ ਪੁਲਿਸ ਹੈਗੀ ਲਾਅ ਐਂਡ ਆਰਡਰ ਨੂੰ, ਦੇਖੋ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਤਾਂ ਕਰਨੀ ਹੈ ਜੀ।
ਹਾਂ ਹਾਂ
ਉਸ ਪਾਲਣਾ 'ਚ ਜੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋਊ ਤਾਂ ਪੁਲਿਸ ਦੇਖੂਗੀ।
ਤਾਂ ਬਿਲਕੁਲ, ਜੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋਏਗੀ ਤਾਂ ਪੁਲਿਸ ਦੇ ਵੱਲੋਂ ਦੇਖਿਆ ਜਾਏਗਾ, ਪਰ ਫਿਲਹਾਲ ਜਿਹੜੇ ਅਧਿਕਾਰੀ ਨੇ ਉਹ ਇੱਥੇ ਜ਼ਰੂਰ ਪਹੁੰਚੇ ਨੇ। ਤਾਂ ਇਹ ਦੇਖੋ, ਇਹ ਜਿਹੜੀਆਂ ਖਾਸ ਤਿਆਰੀਆਂ ਨੇ, ਵਿਸਥਾਰ ਦੇ ਨਾਲ ਤੁਹਾਨੂੰ ਜਾਣ ਕੇ ਅਸੀਂ ਦੱਸ ਦਿੰਦੇ ਕਿ ਵਿਸਥਾਰ ਦੇ ਨਾਲ ਕੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਇਹ ਤਿਆਰੀ ਕੀਤੀ ਗਈ ਹੈ। ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਮੈਂ ਚਾਹੁੰਦਾ ਕਿ ਜਾਣਕਾਰੀ ਕਲੀਅਰ ਦੱਸ ਦਿੱਤੀ ਜਾਵੇ, ਕੀ ਤਿਆਰੀ ਹੈ, ਕੀ ਕਰਨ ਜਾ ਰਹੇ ਹਾਂ, ਕਿੰਨੀ ਹਟਾਉਣ ਦਾ ਜਿਹੜਾ ਵਾ ਕੋਰਟ ਵੱਲੋਂ ਆਰਡਰ ਹੈਗਾ ਤੇ ਕਿੰਨੇ ਨੋਟਿਸ ਭੇਜੇ ਗਏ
ਬ੍ਰਦਰ, ਮੈਂ ਤੁਹਾਨੂੰ ਦੱਸ ਚੁੱਕਿਆ ਕਿ ਅਸੀਂ ਚੌਦਾਂ ਤਰੀਕ ਦੇ ਲਗਾਤਾਰ ਮੁਨਾਦੀ ਕਰਦੇ ਆ ਰਹੇ ਹਾਂ।
ਜੀ?
They are well aware. ਅਸੀਂ ਫਲੈਕਸਾਂ ਲਗਾ ਕੇ ਵੀ ਇਹਨਾਂ ਨੂੰ ਦੱਸ ਦਿੱਤਾ।
ਜੀ
ਚੌਦਾਂ ਤਰੀਕ ਆਉਣ ਵਾਲੇ ਇਹਨਾਂ ਨੂੰ they are fully aware.
ਹੂੰ ਅੱਛਾ, ਕਿੰਨਾ ਏਰੀਆ ਹਟਾਉਣ ਦਾ ਹੁਕਮ ਹੈਗਾ ਤੁਹਾਡਾ?
ਰੋਡ ਬਰਮ, ਇਹ ਵੀ ਮੈਂ ਤੁਹਾਨੂੰ ਬੇਨਤੀ ਕਰ ਚੁੱਕਿਆ ਪਹਿਲਾਂ ਕਿ ਰੋਡ ਬਰਮ ਤੋਂ ਹਟਾ ਰਹੇ ਹਾਂ ਜਿਹੜੀ ਇਨਕਰੋਚਮੈਂਟ।
ਹੂੰ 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 ਤੇ ਲੋਕਾਂ ਦਾ ਰਵੱਈਆ ਕਿਸ ਤਰ੍ਹਾਂ ਲੱਗਦਾ ਪਿਆ ਸਰ? ਹਰ ਕੋਈ ਲੜਨ ਨੂੰ ਪੈ ਰਿਹਾ।
ਰਜਿਸਟਰ ਕਰ ਰਹੇ ਨੇ, ਕੋਈ ਗੱਲ ਨਹੀਂ, ਅਸੀਂ ਤਾਂ ਆਰਡਰ ਦੀ ਕੰਪਲਾਈਂਸ ਕਰਨੀ ਹੈ।
ਹੂੰ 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 ਅੱਛਾ ਸਰ, ਇਹ ਜਿਹੜਾ ਆਰਡਰ ਤੁਸੀਂ ਪਹਿਲੇ ਇੱਕ ਵਾਰੀ ਨੋਟਿਸ ਦਿੱਤਾ ਜਾਂ ਪਹਿਲਾਂ ਵੀ ਪੈਰ ਪੈਰ ਤੇ ਦੱਸਦੇ ਨੇ ਲਗਾਤਾਰ ਕਿ ਇਹ ਤੁਸੀਂ ਕਰ ਲਓ ਕਲੀਅਰ, ਫਿਰ ਵੀ ਲੋਕਾਂ?
ਇਹ ਪੰਜਵੀਂ ਛੇਵੀਂ ਵਾਰ ਕਾਰਵਾਈ ਹੋ ਰਹੀ ਹੈ।
ਅੱਛਾ, ਹੂੰ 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 ਅੱਜ ਪੂਰਾ ਕਲੀਅਰ ਕਰਕੇ ਜਾਇਆ ਜਾਏਗਾ?
They always avoided.
ਕਿੰਨੇ ਘਰ ਨੇ ਇਹ ਪੂਰੇ ਨਿਊ ਅੰਮ੍ਰਿਤਸਰ ਦੇ ਵਿੱਚ?
ਮਤਲਬ ਹੁਣ ਕੰਟੀਨਿਊ ਹੋ ਗਿਆ।
ਕਿੰਨੇ?
ਨਹੀਂ, ਤਿੰਨ ਸੌ ਚਾਲੀ ਏਕੜ ਦੇ ਵਿੱਚ ਕੰਟੀਨਿਊ ਹੋ ਗਿਆ।
ਹਾਂ,
ਇਹਨੂੰ ਜਿੰਨਾ ਵੀ ਟਾਈਮ ਲੱਗੂਗਾ ਅਸੀਂ ਕਰਾਂਗੇ। ਅਸੀਂ ਉਨੱਤੀ ਸੱਤ ਨੂੰ ਸਟੇਟਸ ਰਿਪੋਰਟ ਫਾਈਲ ਕਰਨੀ ਹੈ।
ਇਹ ਕਰਦੇ ਰਹੋਗੇ। ਤਾਂ ਬਿਲਕੁਲ
ਤੁਸੀਂ ਗੱਲ ਪਤਾ ਕੀ ਹੈ?
ਜੀ,
ਉਹ ਯਾਰ ਮੈਂ ਆਉਂਦਾ
ਤਾਂ ਬਿਲਕੁਲ
ਰੋਡ ਤੇ ਦੇਖ ਕੇ
ਪੰਦਰਾਂ ਵੀਹ ਚੈਨਲ ਚਾਲੀ ਸਾਰਿਆਂ ਨੇ ਫਿਰ ਆਪਣੀ ਆਪਣੀ ਕਵਰ ਕਰਨੀ ਆ, ਕਿਉਂਕਿ ਪੁੱਛਣਾ ਤੁਹਾਨੂੰ ਆ, ਹੋਰ ਕਿਸੇ ਨੂੰ ਪੁੱਛਣ ਵਾਲੇ ਨਹੀਂ ਹੈਗਾ ਨਾ। ਸੋ ਹਾਂ, ਇਹ ਦੇਖ ਸਕਦੇ ਹੋ, ਇਹ ਜਿਹੜੀਆਂ ਤਿਆਰੀਆਂ ਨੇ ਉਹ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ। ਹੁਣ ਦੇਖਣਾ ਹੋਏਗਾ ਕਿ ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਰਹਿੰਦਾ, ਕਿਉਂਕਿ ਜਲਦ ਤੋਂ ਜਲਦ ਇਹ ਸਾਰਾ ਸਟੇਟਸ ਬਣਾ ਕੇ ਉੱਪਰ ਤੱਕ ਪਹੁੰਚਾਉਣਾ ਹੈ, ਕੋਰਟ ਦੇ ਵਿੱਚ ਪਹੁੰਚਾਉਣਾ ਹੈ ਕਿ ਜਿਹੜੇ ਆਰਡਰ ਹੋਏ ਨੇ ਕੀ ਉਹ ਕੰਪਲੀਟ ਕਰ ਦਿੱਤੇ ਗਏ ਨੇ ਜਾਂ ਨਹੀਂ ਕੀਤੇ ਗਏ।
ਮੈਂ ਚੁਕਵਾ।
ਤਾਂ ਹੁਣ ਜਿਹੜੇ ਆਰਡਰ ਕੋਰਟ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਕੰਪਲੀਟ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਪ੍ਰਸ਼ਾਸਨ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।
ਕੋਈ ਕਬਜ਼ੇ ਆਪਦੇ ਨਜਾਇਜ਼ ਕਬਜ਼ੇ ਛਡਾਉਣੇ ਆ ਇੱਥੋਂ, ਉਹਦੇ ਸੰਬੰਧੀ ਡਿਊਟੀ ਮੈਜਿਸਟ੍ਰੇਟ ਡਿਊਟੀ ਆਏ। ਜੇ ਕੋਈ ਲਾ ਐਂਡ ਆਰਡਰ ਦੀ ਸਥਿਤੀ ਹੋਊ ਤਾਂ ਪੁਲਿਸ ਨਾਲ ਮੇਰਾ ਹੋਇਆ।
ਸਰ ਅੜਦੇ
ਪਰ ਸਰ, ਸਾਨੂੰ ਕਦੋਂ ਪਤਾ ਲੱਗਾ ਜੀ ਤੁਹਾਨੂੰ ਕਦੋਂ?
ਹਾਂਜੀ, ਅੱਜ ਅੱਜ ਸਵੇਰੇ ਜੀ।
ਪਰ ਆਫੀਸਰ ਕਹਿ ਰਹੇ ਕਿ ਪਹਿਲਾਂ ਹੀ ਸਾਨੂੰ ਪਤਾ ਲੱਗਾ ਸੀ ਤੇ ਅੱਠ ਵਜੇ ਆਣ ਕੇ ਖੜੇ ਆ।
ਚਲੋ ਉਹ ਅ- ਅ- ਦੇਖੋ, ਮਹਿਕਮੇ ਤਾਲਮੇਲ ਤਾਂ ਉਹਨਾਂ ਨਹੀਂ ਕਰਨਾ ਤੇ ਜੀ ਮਹਿਕਮੇ ਸੰਬੰਧਿਤ ਮਹਿਕਮੇ ਤਾਲਮੇਲ ਕਰਨਾ, ਜੋ ਤਾਲਮੇਲ ਹੋਇਆ ਉਹਦੀ ਆ ਗਏ ਅਸੀਂ ਜੀ।
ਜੀ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਲੋਕਾਂ ਵੱਲੋਂ ਕੋਆਪਰੇਟ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ?
ਹੁਣ ਉਹਨਾਂ ਵੱਲੋਂ, ਹਾਂਜੀ,
ਕਿਉਂਕਿ ਲੋਕ ਲੜਦੇ ਨਜ਼ਰ ਆ ਰਹੇ ਆ ਕਿ ਨਹੀਂ ਢਾਹ ਦੇਵਾਂਗੇ, ਉਹਦੇ ਵਾਸਤੇ ਕਿਸ ਤਰ੍ਹਾਂ ਆਪਾਂ ਹੈਂਡਲ ਕਰਾਂਗੇ?
ਇਹ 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 ਸਾਰੀ ਕਾਰਵਾਈ ਟਰਸਟ ਵੱਲੋਂ ਸਟਾਰਟ ਹੋਣੀ ਹੈ ਜੀ।
ਜੀ
ਜੇ ਅਸੀਂ ਕੋਈ law and order
ਜੀ ਜੀ
law and order 'ਚ ਕੋਈ ਸਥਿਤੀ ਪੈਦਾ ਹੋਊ ਤਾਂ ਉਹਦੇ ਸੰਬੰਧ 'ਚ ਮੈਂ ਡਿਊਟੀ ਮੈਜਿਸਟ੍ਰੇਟ ਹੈ,
ਜੇ ਕੋਈ ਅੜਚਨ ਆਂਦੀ ਕਿ ਅੱਜ ਆਪਾਂ ਕਲੀਅਰ ਕਰਕੇ ਹੀ ਜਾਵਾਂਗੇ ਜਾਂ ਫਿਰ ਕੋਈ ਅੜਚਨ?
ਇਹ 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 ਉਹ ਟਰਸਟ ਵਾਲੇ ਦੱਸ ਸਕਦੇ ਆ।
ਤੁਹਾਨੂੰ ਆਰਡਰ ਕਿੰਨੇ ਵਜੇ ਮਿਲਿਆ ਜਿਹੜੇ ਤੁਸੀਂ ਦੱਸ ਰਹੇ ਸੀ?
ਹਾਂਜੀ, ਅੱਜ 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 ਸਵੇਰੇ ਮੈਨੂੰ ਪਤਾ ਲੱਗਿਆ ਜੀ,
ਜਿਹੜੇ ਆਰਡਰ ਤੁਹਾਨੂੰ ਕਿੰਨੇ ਚਿੱਠੀ ਮਿਲੀ
ਸਵੇਰੇ ਨਹੀਂ, ਆਰਡਰ ਤੁਹਾਨੂੰ ਅੱਜ ਆਏ
ਦਫ਼ਤਰ 'ਚ ਆ ਕੇ ਜੀ। ਸਾਢੇ ਨੌ ਵਜੇ ਉੱਥੇ ਦਫ਼ਤਰ 'ਚ ਕੰਮ ਸੀ, ਮੈਂ ਉੱਥੇ ਇੱਥੇ ਆ ਗਿਆ ਜੀ। ਉਹ ਕਦੋਂ, ਚਲੋ, ਉਹ ਕਦੋਂ ਟਾਈਮ ਮਿਲਿਆ ਉਹ ਤਾਂ ਅੱਜ ਆ ਗਏ।
ਸਾਢੇ ਨੌ ਵਜੇ।
ਅੱਜ ਦੀ ਡੇਟ ਹੁੰਦੀ ਹੈ, ਇਹ ਕੋਈ ਕੋਈ ਟਾਈਮ ਥੋੜਾ, ਕੋਈ ਦਫ਼ਤਰ 'ਚ ਹੋਰ ਵੀ ਕੰਮ ਹੈ, ਤਹਿਸੀਲਦਾਰ ਨੂੰ ਕੋਈ ਇੱਕ ਕੰਮ ਹੈਗਾ।